ਇੱਕ ਵਾਰੀ ਇੱਕ ਬੰਦੇ ਨੂੰ ਯਮਰਾਜ ਲੈਣ ਆ ਗਿਆ। ਹੁਣ ਯਮਰਾਜ ਨੂੰ ਬੜੀ ਪਿਆਸ ਲੱਗੀ ਸੀ। ਯਮਰਾਜ ਕਹਿੰਦਾ, ਤੈਨੂੰ ਲੈ ਕੇ ਤਾਂ ਬਾਅਦ ਚ ਜਾਊਂਗਾ, ਪਹਿਲਾਂ ਮੈਨੂੰ ਇੱਕ ਗਲਾਸ ਪਾਣੀ ਦਾ ਪਿਆ ਦੇ। ਹੁਣ ਉਹ ਬੰਦੇ ਨੇ ਯਮਰਾਜ ਨੂੰ ਪਾਣੀ ਪਿਆਇਆ। ਯਮਰਾਜ ਕਹਿੰਦਾ, ਦੇਖ, ਲੈਣ ਤਾਂ ਮੈਂ ਤੈਨੂੰ ਹੀ ਆਇਆ ਸੀ, ਪਰ ਚੱਲ ਕੋਈ ਨਾ, ਤੂੰ ਮੈਨੂੰ ਪਾਣੀ ਪਿਆਇਆ, ਤੂੰ ਐ ਕਰ, ਆਹ ਚੱਕ ਮੇਰੀ ਡਾਇਰੀ, ਇਹਦੇ ਵਿੱਚ ਤੂੰ ਜੋ ਲਿਖਣਾ ਲਿਖ ਦੇ, ਤੇਰੇ ਨਾਲ ਉਹੀ ਹੋਊਗਾ। ਹੁਣ ਉਸ ਬੰਦੇ ਨੇ ਡਾਇਰੀ ਦਾ ਪਹਿਲਾ ਵਰਕਾ ਖੋਲ੍ਹਿਆ, ਉਹਦੇ ਤੇ ਲਿਖਿਆ ਹੋਇਆ ਸੀ ਵੀ ਤੇਰਾ ਰਿਸ਼ਤੇਦਾਰ ਜਿਹੜਾ ਵੋਟਾਂ 'ਚ ਖੜਿਆ ਉਹ ਜਿੱਤ ਜੂਗਾ। ਉਹ ਬੰਦਾ ਕਹਿੰਦਾ, ਇਹ ਨਹੀਂ ਹੋਣਾ ਚਾਹੀਦਾ। ਉਹਨੇ ਚੱਕਿਆ ਪੈਨ, ਲਿਖਤਾ ਵੀ ਜੋ ਮਰਜ਼ੀ ਹੋ ਜੇ ਯਮਰਾਜ ਜੀ, ਮੇਰਾ ਰਿਸ਼ਤੇਦਾਰ ਵੋਟਾਂ 'ਚ ਨਹੀਂ ਜਿੱਤਣਾ ਚਾਹੀਦਾ। ਲਓ ਜੀ, ਹੁਣ ਦੂਜਾ ਪੰਨਾ ਜਦੋਂ ਡਾਇਰੀ ਦਾ ਪਲਟਿਆ ਉਹਨੇ, ਉਹਦੇ ਤੇ ਲਿਖਿਆ ਹੋਇਆ ਸੀ ਵੀ ਤੇਰੇ ਗਵਾਂਢੀ ਦੀ ਇੱਕ ਕਰੋੜ ਦੀ ਲਾਟਰੀ ਲੱਗਣ ਵਾਲੀ ਹੈ। ਬੰਦੇ ਨੂੰ ਤਾਂ ਪੜ੍ਹ ਕੇ ਚੱਕਰ ਆਉਣ ਵਾਲਾ ਹੋ ਗਿਆ। ਹੁਣ ਉਹਨੇ ਫਟਾਫਟ ਫੇਰ ਪੈਨ ਚੱਕਿਆ ਤੇ ਲਿਖਿਆ, ਜੋ ਮਰਜ਼ੀ ਹੋ ਜਾਏ ਯਮਰਾਜ ਜੀ, ਮੇਰੇ ਗਵਾਂਢੀ ਦੀ ਲਾਟਰੀ ਨਹੀਂ ਨਿਕਲਣੀ ਚਾਹੀਦੀ। ਲਓ ਜੀ, ਹੁਣ ਤੀਜਾ ਵਰਕਾ ਜਦੋਂ ਉਹਨੇ ਪਲਟਿਆ, ਹੁਣ ਤਾਂ ਉਹਨੂੰ ਜਮਾਂ ਹੀ ਦੌਰਾ ਪੈਣ ਵਾਲਾ ਹੋ ਗਿਆ। ਉਹਦੇ ਤੇ ਲਿਖਿਆ ਹੋਇਆ ਸੀ ਵੀ ਜਿਹੜੇ ਬੰਦੇ ਤੇਰੇ ਨਾਲ ਕੰਮ ਕਰਦੇ ਨੇ ਉਹਨਾਂ ਦੀ ਛੇਤੀ ਪ੍ਰਮੋਸ਼ਨ ਹੋ ਜਾਣੀ ਆ ਤੇ ਉਹਨਾਂ ਨੂੰ ਗਿਫਟ ਦੇ ਵਿੱਚ ਗੱਡੀਆਂ ਤੇ ਕੈਸ਼ ਵੀ ਮਿਲਣਾ। ਉਹ ਬੰਦਾ ਕਹਿੰਦਾ, ਜੋ ਮਰਜ਼ੀ ਹੋ ਜੇ ਜੀ, ਇਹਨਾਂ ਦੀ ਨਾ ਤਾਂ ਪ੍ਰਮੋਸ਼ਨ ਹੋਣੀ ਚਾਹੀਦੀ ਆ, ਨਾ ਇਹਨਾਂ ਨੂੰ ਕੁਝ ਮਿਲਣਾ ਚਾਹੀਦਾ। ਲਓ ਜੀ, ਹੁਣ ਜਦੋਂ ਅਗਲਾ ਵਰਕਾ ਪਲਟਿਆ, ਐਨੇ ਨੂੰ ਯਮਰਾਜ ਨੇ ਉਹਦੇ ਹੱਥ ਚੋਂ ਡੈਰੀ ਖੋਲੀ। ਹੁਣ ਜਿਹੜਾ ਅਗਲਾ ਵਰਕਾ ਜਿਹੜਾ ਉਹਨੇ ਪਲਟਿਆ ਸੀ, ਉਹਦੇ ਉੱਤੇ ਉਹਦੀ ਕਿਸਮਤ ਲਿਖੀ ਹੋਈ ਸੀ, ਜਿਹੜੀ ਉਹਨੂੰ ਪੜਨ ਦਾ ਟਾਈਮ ਹੀ ਨਹੀਂ ਮਿਲਿਆ। ਯਮਰਾਜ ਨੇ ਫਟਾਫਟ ਡੈਰੀ ਖੋਲੀ ਤੇ ਕਹਿੰਦਾ, ਬਸ ਤੇਰੇ ਕੋਲ ਪੰਜ ਮਿੰਟ ਹੀ ਸੀ, ਤੇਰੇ ਕੋਲ ਇੰਨਾ ਹੀ ਟਾਈਮ ਸੀ, ਹੁਣ ਤੈਨੂੰ ਮੈਂ ਕੋਈ ਟਾਈਮ ਨਹੀਂ ਦੇ ਸਕਦਾ। ਪਰ ਅਫਸੋਸ, ਕਹਿੰਦੇ, ਮੈਂ ਤੈਨੂੰ ਪੰਜ ਮਿੰਟ ਵੀ ਦਿੱਤੇ ਵੀ ਤੂੰ ਆਪਣੀ ਕਿਸਮਤ ਬਦਲ ਸਕੇ, ਤੂੰ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਲਿਖ ਸਕੇ, ਪਰ ਤੂੰ ਉਹ ਪੰਜ ਮਿੰਟ ਵੀ ਲੋਕਾਂ ਦੀ ਬੁਰਾਈ ਤੇ ਲਾਤੇ। ਤੈਨੂੰ ਇਹੀ ਰਿਹਾ ਕਿ ਮੇਰਾ ਰਿਸ਼ਤੇਦਾਰ ਨਾ ਜਿੱਤ ਜੇ, ਮੇਰੇ ਗਵਾਂਢੀ ਦਾ ਨਾ ਕੁਛ ਬਣ ਜੇ, ਮੇਰੇ ਯਾਰਾਂ ਦੋਸਤਾਂ ਦਾ ਨਾ ਕੁਛ ਬਣ ਜੇ। ਤੂੰ ਆਪਣੇ ਵਾਸਤੇ ਤਾਂ ਕੁਛ ਸੋਚਿਆ ਹੀ ਨਹੀਂ। ਮੈਂ ਤੈਨੂੰ ਇੰਨੀ ਜ਼ਿੰਦਗੀ ਦਿੱਤੀ, ਤੂੰ ਕੋਈ ਚੰਗਾ ਕੰਮ ਨਹੀਂ ਕੀਤਾ। ਤੂੰ ਲੋਕਾਂ ਨੂੰ ਥੱਲੇ ਲਾਉਣ ਤੇ ਲੱਗਿਆ ਰਿਹਾ ਹੈ, ਲੋਕਾਂ ਦੀ ਬੁਰਾਈ ਕਰਨ ਤੇ ਲੱਗਿਆ ਰਿਹਾ। ਤੂੰ ਕੋਸ਼ਿਸ਼ ਕਰਦਾ ਰਿਹਾ ਕਿ ਇਹ ਬੰਦਾ ਕਾਮਯਾਬ ਨਾ ਹੋਵੇ, ਉਹ ਕਾਮਯਾਬ ਨਾ ਹੋਵੇ, ਇਹਦਾ ਕੱਖ ਨਾ ਹੋਵੇ, ਪਰ ਤੂੰ ਕਦੇ ਆਪਣਾ ਸੋਚਿਆ ਵੀ ਮੈਂ ਕਾਮਯਾਬ ਹੋਵਾਂ, ਮੇਰਾ ਕੁਛ ਹੋਵੇ? ਕਹਿੰਦੇ ਤੇਰੀ ਸਾਰੀ ਉਮਰ ਏਦਾਂ ਹੀ ਲੰਘ ਗਈ ਤੇ ਹੁਣ ਤੇਰੇ ਕੋਲ ਪਛਤਾਵੇ ਤੋਂ ਇਲਾਵਾ ਕੁਛ ਨਹੀਂ। ਹੁਣ ਉਹ ਬੰਦਾ ਹੱਥ ਮਲਦਾ ਤੇ ਪਛਤਾਉਂਦਾ ਰਹਿੰਦਾ ਕਿ ਜੇ ਮੈਂ ਪਹਿਲਾਂ ਹੀ ਆਪਣੀ ਕਿਸਮਤ ਵਾਲਾ ਪੰਨਾ ਖੋਲ ਲੈਂਦਾ ਤੇ ਉਸ ਤੇ ਲਿਖ ਦਿੰਦਾ ਕਿ ਯਮਰਾਜ ਜੀ ਮੈਨੂੰ ਹੋਰ ਜ਼ਿੰਦਗੀ ਦੇ ਦਿਓ, ਤਾਂ ਮੈਨੂੰ ਮਿਲ ਜਾਣੀ ਸੀ। ਲਓ ਜੀ, ਇਹੀ ਕੰਮ ਹੈ ਜਿਹੜਾ ਅੱਜ ਕੱਲ ਸਾਰਿਆਂ ਦਾ ਹੋਇਆ ਪਿਆ। ਹਰ ਕੋਈ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗਾ ਹੋਇਆ। ਇਹੀ ਚਾਹੁੰਦਾ ਹੈ ਕਿ ਮੇਰੇ ਨਾਲ ਦਾ ਅੱਗੇ ਨਾ ਵਧੇ, ਕਿਤੇ ਮੇਰੇ ਤੋਂ ਜ਼ਿਆਦਾ ਪੈਸਾ ਨਾ ਕਮਾ ਲਵੇ, ਮੈਨੂੰ ਭਾਵੇਂ ਮਿਲੇ ਨਾ ਮਿਲੇ, ਇਹਦਾ ਨਹੀਂ ਕੁਝ ਹੋਣਾ ਚਾਹੀਦਾ। ਹਰ ਕੋਈ ਇਹੀ ਚਾਹੁੰਦਾ ਜਿਹੜੀ ਗੱਡੀ ਹੋਵੇ ਮੇਰੇ ਘਰੇ ਹੋਵੇ, ਹੋਵੇ ਮਾੜਾ ਹੋਵੇ ਤਾਂ ਗੁਆਂਢੀਆਂ ਦਾ ਹੋਵੇ। ਸੋ ਦੋਸਤੋ, ਇਹ ਥਿੰਕਿੰਗ ਤੁਹਾਨੂੰ ਇੱਕ ਦਿਨ ਬਰਬਾਦ ਕਰਕੇ ਰੱਖ ਦੂਗੀ ਤੇ ਐਂਡ ਦੇ ਵਿੱਚ ਪਛਤਾਵੇ ਤੋਂ ਇਲਾਵਾ ਤੁਹਾਡੇ ਹੱਥ ਕੁਛ ਨਹੀਂ ਰਹਿਣਾ। ਸੋ ਇਸ ਕਰਕੇ ਦੂਜਿਆਂ ਦੀ ਬੁਰਾਈ ਕਰਨ ਦੀ ਬਜਾਏ ਇਹ ਸੋਚੋ ਕਿ ਅਸੀਂ ਕੀ ਕਰਨਾ। ਦੂਜਿਆਂ ਤੇ ਟਾਈਮ ਨਾ ਖਰਾਬ ਕਰੋ, ਉਹਨਾਂ ਨੂੰ ਜੋ ਕਰਨਾ ਉਹਨਾਂ ਨੂੰ ਕਰੀ ਜਾਣ ਦਿਓ। ਤੁਸੀਂ ਇਹ ਸੋਚੋ ਕਿ ਸਾਡੇ ਲਈ ਚੰਗਾ ਕੀ ਹੈ, ਸਾਡੇ ਲਈ ਮਾੜਾ ਕੀ ਹੈ, ਅਸੀਂ ਆਪਣਾ ਫਿਊਚਰ ਕਿਵੇਂ ਬਚਾਉਣਾ, ਅਸੀਂ ਆਪਣੇ ਆਪ ਨੂੰ ਕਿਵੇਂ ਡਿਵੈਲਪ ਕਰਨਾ, ਕਿਵੇਂ ਅੱਗੇ ਲੈ ਕੇ ਜਾਣਾ, ਉਹਨਾਂ ਚੀਜ਼ਾਂ ਤੇ ਧਿਆਨ ਦਿਓ, ਨਾ ਕਿ ਇਹਨਾਂ ਚੀਜ਼ਾਂ ਤੇ ਕਿ ਸਾਡੇ ਗਵਾਂਢੀ ਦੇ ਨਾ ਕੁਝ ਹੋਵੇ, ਰਿਸ਼ਤੇਦਾਰ ਦੇ ਨਾ ਹੋਵੇ। ਉਹ ਗੱਲਾਂ ਛੱਡ ਦਿਓ। ਆਪਣੇ ਲਈ ਸੋਚੋ, ਦੂਜਿਆਂ ਦਾ ਬੁਰਾ ਸੋਚਣਾ ਛੱਡੋ, ਦੂਜਿਆਂ ਦਾ ਚੰਗਾ ਸੋਚੋ ਜੇ ਸੋਚਣਾ। ਸੋ ਮੇਰੀ ਗੱਲਬਾਤ ਤੁਹਾਨੂੰ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਮੈਨੂੰ ਸਬਸਕ੍ਰਾਈਬ ਕਰ ਲਓ ਜੀ।